ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਕਲਾਸ ਜਰਸੀ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਹੋਰ ਠੀਕ ਹੋ?
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ ਆਪਣਾ। ਪਿੰਡ ਆਪਣਾ ਸਲਾਬਤਪੁਰਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
73473 ਜੀ 17317।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਹੈ ਜਰਸੀ?
ਇਹ ਪਲੂਣ ਵੱਛੀ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ ਤੀਸਰਾ ਦਿਨ ਆ ਜੀ, 6 ਤਰੀਕ ਦੀ ਸੂਈ ਹੋਈ ਹੈ ਇਹ।
ਬੱਚਾ ਕੀ ਦੇਤਾ?
ਤੇ ਇਹਨੇ ਵੱਛਾ ਦਿੱਤਾ ਜੀ।
ਵੱਛਾ ਦੇਤਾ ਬਾਈ।
ਹਾਂਜੀ।
ਅਡਰ ਬੜਾ ਕਮਾਲ ਆ ਹਨਾ।
ਦੇਖੋ ਜੀ ਕਿੰਨਾ ਚੰਗਾ।
ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਤੇ ਠੰਡੀ ਸੀਲ ਜਿੰਨੀ ਮਰਜ਼ੀ, ਘੰਟਾ ਲੱਗ ਜੇ ਜੀ ਭਾਵੇਂ ਚੋਣ ਨੂੰ, ਭਾਵੇਂ ਅੱਧਾ ਘੰਟਾ ਬੈਠੇ ਰਹੋ।
ਠੀਕ ਹੈ।
ਐ ਨਹੀਂ ਵੀ ਲੱਤ ਚੱਕ ਜੂ। ਆਪਾਂ ਧਾਰਾਂ ਤਾਂ ਮਾਰ ਕੇ ਦਿਖਾ ਦਿਆਂਗੇ ਵੀ ਨੇੜਿਓਂ ਕਰਕੇ ਥਣ ਲੇਵਾ ਦਿਖਾ ਦਿਓ, ਇੰਨੀ ਸਫਾਈ ਵਾਲਾ ਡੰਗਰ ਮਿਲਦਾ ਨਹੀਂ ਜੀ।
ਮਿਲਦਾ ਨਹੀਂ। ਬਾਹਲੀ ਫਿਟਿੰਗ ਤਗੜੀ ਹੈ ਲੇਵੇ ਦੀ।
ਦੇਖੋ ਜੀ, ਸਫਾਈ ਦਿਖਾਓ ਕਿੰਨੀ ਚੰਗੀ।
ਫਿੱਟ ਫਿੱਟ ਲੇਵਾ, ਕੱਲਾ ਕੱਲਾ ਥਣ, ਗੁਲਾਬੀ ਥਣ।
ਭਾਅ ਜੀ ਅੱਜ ਜਮਾ ਮੁਫਤ ਵਾਲਾ।
ਅੱਛਾ।
ਹਾਂਜੀ।
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਥਣਾਂ ਦੀ ਵਿੱਥੀ ਬਹੁਤ ਚੰਗੀ।
ਬਾਹਲੀ ਚੰਗੀ, ਇਹਦੇ ਕੋਈ ਫੋਟ ਨਹੀਂ, ਛਾਂਗ ਨਹੀਂ, ਪੰਜਵਾਂ ਕੋਈ ਥਣ ਨਹੀਂ ਜੀ ਇਹਦੇ।
ਠੀਕ ਹੈ
ਤੇ ਠੰਡੀ ਜਿੰਨੀ ਕਹੇ ਉਨੀ, ਭਾਵੇਂ ਜਿੱਧਰ ਦੀ ਮਰਜ਼ੀ ਬੈਠੇ ਰਹੋ, ਤੁਰੇ ਫਿਰੋ, ਕੋਈ ਚੱਕਰ ਨਹੀਂ ਹੈ।
ਬਾਈ। ਲੈ ਠੰਡੀ ਸੀਲ ਫੁੱਲ, ਫੁੱਲ ਬਰੀਡ ਬਾਈ, ਜਰਸੀ ਨਸਲ ਆ, ਮੰਗ ਫੁੱਲ ਆ, ਮਿਲਦੀ ਘੱਟ ਆ।
ਕੱਦ ਚੈੱਕ ਕਰਾ ਦਿਓ। ਕੱਦ ਨਾਰਮਲ ਆ, ਵਿਚਾਲੜਾ ਮੇਲ ਆ ਜੀ। ਕੋਈ ਵੀ ਭੈਣ ਭਰਾ ਆਪਾਂ ਨੂੰ ਫੋਨ ਨਾ ਆਏ ਨਾ ਲਾਵੇ ਵੀ ਕੱਦ ਛੋਟਾ ਜਾਂ ਵੱਡਾ, ਆਪਾਂ ਵੀਡੀਓ 'ਚ ਹੀ ਦੱਸ ਦਿੰਦੇ ਹੁੰਦੇ ਆ।
ਸਹੀ ਗੱਲ।
ਨਾਰਮਲ ਕੱਦ ਆ ਜੀ, ਨਾ ਬਾਹਲਾ ਵੱਡਾ ਨਾ ਬਾਹਲਾ ਛੋਟਾ, ਮਿਲੂ ਪੰਜਾਬ ਵਾਲੀ ਜਰਸੀ। ਖਾਣ ਪੀਣ ਦੀ, ਜੇਰ ਜੱਪੇ ਦੀ, ਭਾਰ ਭੱਪੇ ਦੀ ਸਾਰੀ ਫੁੱਲ ਗਾਰੰਟੀ ਹੋਊ। 12 ਲੀਟਰ ਹੁਣ ਇਸ ਵਕਤ ਇਹਦੇ ਕੋਲੇ ਬੌਲਾ ਜੀ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਗਰਮੀ ਘੱਟ ਮੰਨੂ, ਫੈਂਟ ਚੰਗੀ ਆਊਗੀ ਬਾਈ।
ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਹੈ ਜੀ।
ਸਹੀ ਗੱਲ ਆ ਬਾਈ।
ਆ ਜਾ ਪੁੱਤ।
ਕਿਆ ਬਾਤ ਆ, ਬਿਊਟੀ ਦੇਖੋ ਕਰਮਾਂ ਦੀ, ਫੇਸ ਬੋਦੀ ਬਾਦੀ ਹਨਾ, ਕੰਨ ਕੁੰਨ ਛੋਟਾ ਕਿ ਨਹੀਂ?
ਹਾਂਜੀ, ਸਾਰਾ ਕੁਝ ਓਕੇ ਮਿਲੂ ਜੀ।
ਬਰੀਡ ਆ ਬਾਈ।
ਇੰਨੀ ਫਿਟਿੰਗ ਵਾਲਾ ਲੇਵਾ ਨਹੀਂ ਹੁੰਦਾ ਜੀ ਵਹਿੜਾਂ ਨੂੰ।
ਸਹੀ ਗੱਲ ਆ ਬਾਈ।
ਬਾਹਰਲੇ ਦੇਸ਼ ਵਾਲਾ ਕੰਮ ਹੀ ਹੈ ਜੀ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ ਬਾਈ। ਕਿਆ ਬਾਤ ਆ ਬਾਈ।
ਆ ਜਾ ਪੁੱਤ।
ਬਾਹਲੀ ਸਫਾਈ ਜਮਾ।
ਮੈਂ ਕਿਹਾ ਜਿੰਨੀ ਕਹਿ ਦੋ ਉਨੀ ਸਫਾਈ ਆ। ਇਹ ਤਾਂ ਮੇਲਾ ਲੁੱਟਣ ਵਾਲਾ ਕੰਮ ਹੀ ਹੈ ਜੀ।
ਸਹੀ ਗੱਲ ਆ ਬਾਈ।
ਜਿੱਥੇ ਮਰਜ਼ੀ ਰੋਕ ਕੇ ਐਂ ਖੜਾ ਲਓ ਤੇ ਬਹਿ ਜਾਓ। ਲਓ।
ਲੈ ਬਾਈ, ਠੰਡੀ ਸੀਲ।
ਮਰਜ਼ੀ ਬੈਠੇ ਰਹੋ, ਜਿਵੇਂ ਪਲੂਣ ਆ ਜੀ।
ਕੁਛ ਨਹੀਂ, ਲੇਵਾ ਲੂਵਾ ਫਿੱਟ, ਥਣ ਬਹੁਤ ਚੰਗਾ।
ਲਓ ਜੀ, ਨੇੜੇ ਕਰਕੇ ਦਿਖਾ ਦਿਓ ਜੀ।
ਫਿਟਿੰਗ ਚੈੱਕ ਕਰੋ ਕਿ ਨਹੀਂ?
ਹਾਂਜੀ।
ਇੱਕ ਨੰਬਰ ਫਿਟਿੰਗ ਆ, ਥਣ ਥੁਣ ਬੜਾ ਚੰਗਾ ਲੱਗਿਆ ਕਰਮਾਂ ਵਾਲੀ।
ਦੋਨੇ ਪਾਸਿਆਂ ਤੋਂ ਚੈੱਕ ਕਰਾ ਦਿਓ ਜੀ, ਥਣ ਲੇਵਾ ਚੈੱਕ ਕਰਾ ਦਿਓ।
ਸਹੀ ਆ।
ਧਾਰਾਂ ਦਾ ਆਪਾਂ ਚੈੱਕ ਕਰਾਈ ਦੇਣੀਆਂ। ਲੇਵਾ ਥਣ ਦਿਖਾਓ ਜੀ ਕਿੰਨਾ ਚੰਗਾ।
ਲੇਵਾ ਦੇਖ ਬਾਈ, ਬਾਕੀ ਫੇਸ ਫੂਸ ਬਿਊਟੀ ਇੱਕ ਨੰਬਰ ਹੈ ਕਿ ਨਹੀਂ?
ਹਾਂਜੀ।
ਕਿਆ ਬਾਤ ਆ ਬਾਈ।
ਤੇ ਕੀ ਮੁੱਲ ਆ ਬੱਬੂ ਜਾਇਜ਼ ਬਾਈ?
ਡਾਕਟਰ ਸਾਹਿਬ, 48,500 ਦੀ ਵੱਛੀ ਦੇ ਦਾਂਗੇ ਜੀ, ਮੁੱਲ ਕਰਾਉਣ ਨੂੰ ਕੋਈ 52 ਕਰਾ ਲੇ, ਕੋਈ 55 ਕਰਾ ਲੇ।
48.5।
ਤੇ ਹੱਥ ਜੋੜ ਕੇ ਬੇਨਤੀ ਆ, ਆਪਣਾ ਮੁੱਲ ਦੇਣ ਲੈਣ ਵਾਲਾ ਹੀ ਹੋਊ ਜੀ ਇਹ।
ਠੀਕ ਆ ਬਾਈ।
ਹਾਂਜੀ।
ਜਮਾਂ ਜਾਇਜ਼ ਬਾਈ ਨੇ ਮੁੱਲ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। 48.5।
ਹਾਂਜੀ, 48,500 ਦੀ ਦੇਵਾਂਗੇ ਜੀ ਵੱਛੀ ਇਹ। ਦੇਖੋ ਜੀ, ਤੋਰਾ ਤਾਰਾ ਦੇਖੋ ਕਿੰਨੀ ਮਸਤ ਆ।
ਸਹੀ ਗੱਲ।
ਕੋਈ ਇਹਨੂੰ ਬਾਹਲਾ ਬੱਚੇ ਦਾ ਨਹੀਂ, ਜਿਵੇਂ ਤਾਜੀ ਆ। ਮਸਤ ਆ ਜੀ ਇਹ ਪੂਰੀ।
ਤੋਰਾ ਤੂਰਾ ਇੱਕ ਨੰਬਰ ਆ ਕਿ ਨਹੀਂ?
ਥਣ ਲੇਵੇ ਬੰਨੂਓ, ਭਾਰ ਪਿੱਛੇ ਬੰਨੂਓ, ਖਾਣ ਪੀਣ ਬੰਨੂਓ, ਸਾਰਾ ਗਾਰੰਟੀ ਹੋਊ ਜੀ ਆਪਣੀ।
ਓਕੇ ਬਾਈ।
ਹਾਂਜੀ।
ਬਰੀਡ ਹੀ ਬਾਹਲੀ ਆ ਵਹਿੜ।
ਹਾਂਜੀ, ਇਹਦਾ ਕੱਲੀ ਥੋੜੀ ਆ, ਕਿਸੇ ਨੇ ਘੱਟ ਸਾਂਭੀ ਆ ਜੀ। ਸਾਂਭੀ ਨੇ ਆਏਂ ਨੀ ਪਤਾ ਦੁੱਧ 17-18 ਕਿਲੋ ਪਾਉਂਦੀ, ਹੁਣ ਵੀ 14-15 ਕਿਲੋ ਦੁੱਧ ਖੁੱਲਾ ਪਾਊ ਜੀ ਇਹ।
ਠੀਕ ਆ ਬਾਈ।
ਜਿਹੜੇ ਹਿਸਾਬ ਨਾਲ ਥਣ ਲੇਵਾ, 11-12 ਲੀਟਰ ਬੋਲਾ ਇਸ ਟਾਈਮ ਆ ਜੀ ਹੁਣ ਇਹਦੇ ਕੋਲ। ਕਹਿਣ ਦੀ ਗੱਲ ਨਹੀਂ ਗੀ।
ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਮਾਰ ਲਓ ਜੀ।
ਠੰਡੀ ਬਹੁਤ ਆ ਨਾ।
ਜਿਵੇਂ ਮਰਜ਼ੀ ਨਿਆਣਾ ਨੂਣਾ ਪਾਈ ਚੱਲੋ ਜੀ।
ਬਾਈ, ਕੋਈ ਟੈਨਸ਼ਨ ਨਹੀਂ। ਪਾ ਤੇ ਬਹਿ ਜਾ ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਹਾਂਜੀ।
ਬਾਹਲੀ ਠੰਡੀ ਆ ਨਾ।
ਮੈਂ ਕਿਹਾ ਜਿਵੇਂ ਮਰਜ਼ੀ ਤੇ ਪੀੜ੍ਹੀ ਡਾਹ ਕੇ ਚੋਈ ਚੱਲੋ ਜੀ, ਭਾਵੇਂ ਬੱਚਾ ਚੋ ਲੇ ਜੀ, ਐ ਨਹੀਂ ਗੱਲ। ਲਓ ਜੀ।
ਉਤਰੇ ਹੀ ਕਿ ਨਹੀਂ?
ਉਤਰੇ ਜੀ, ਛਾਲੋ ਵੀ ਕਰ ਦੇਣੀ ਨਾਲ ਦੀ ਨਾਲ। ਜਿਵੇਂ ਪਹਿਲਣ ਪਲੂਣ ਆ ਹਨਾ ਜੀ, ਐ ਨਹੀਂ ਵੀ ਔਲ ਸ਼ੌਲ ਕਰੂਗੀ ਜਾਂ ਕੋਈ ਥਣ ਲੇਵੇ ਬੰਨੂਆ ਜਾਂ ਕਿਸੇ ਚੀਜ਼ ਬੰਨੂਆ ਘਾਟ ਨਹੀਂ ਜੀ ਵਹਿੜ ਨੂੰ, ਕੱਲੀ ਸੰਭਾਈ ਭਾਲਦੀ ਆ। ਮੂਹਰਲੇ ਸੂਏ 'ਚ ਤੁਹਾਨੂੰ ਪਤਾ ਵਹਿੜ ਦੇ ਕੁਛ ਹੋਰ ਹੀ ਬਣ ਜਾਣਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ। ਪਸਮਾ ਕੇ
ਵੱਡੀ ਗੱਲ ਆ ਨਾ ਬੱਬੂ, ਠੰਡੀ ਸੀਲ।
ਠੰਡੀ ਸੀਲ ਦੀ ਆ ਜੀ, ਕਿਲੋ ਦੁੱਧ ਘੱਟ ਦੇ ਦੇ ਪਸ਼ੂ, ਉਹਦਾ ਡਿੱਕਾ ਨਹੀਂ, ਬੁੜੀਆਂ ਚੋ ਲੈਣ।
ਸਹੀ ਗੱਲ ਆ।
ਮੈਂ ਤੁਹਾਨੂੰ <clears throat> ਨੱਪ ਤੋਂ ਹੀ। ਵਾਹਿਗੁਰੂ। ਲਓ ਜੀ ਡਾਕਟਰ ਸਾਹਿਬ, ਕੋਲੋਂ ਆ ਕੇ ਦਿਖਾ ਦਿਓ ਜੀ ਨੇੜੇ ਕਰਕੇ।
ਲੈ।
ਨਾਲੇ ਮਗਰੋਂ ਦਿਖਾ ਦਿਓ, ਨਾਲੇ ਮੂਹਰੋਂ ਦਿਖਾ ਦਿਓ। ਦੇਖੋ ਜੀ ਥਣ ਕਿੰਨਾ।
ਲੇਵਾ ਤੇ ਥਣ ਲੈ, ਇੱਕ ਨੰਬਰ ਥਣ, ਗੁਲਾਬੀ ਥਣ।
ਜਿੰਨਾ ਲੇਵਾ ਮੂਹਰ ਨੂੰ ਆ ਜੀ, ਓਨਾ ਹੀ ਮਗਰ ਨੂੰ।
ਪਛਾਂ ਤੋਂ ਲੇਵਾ ਦੇਖੋ ਲੈ।
ਹਾਂਜੀ।
ਬਾਕੀ ਚਵਾਈ ਚੈੱਕ ਕਰ।
ਚਵਾਈ ਹੁਣ ਦਿਖਾ ਦਿਓ ਜੀ, ਮੂਹਰਲੇ ਥਣਾਂ ਹੀ ਦਿਖਾਇਓ ਜੀ ਚਵਾਈ।
ਲੈ ਬਾਈ, ਮਾਰ ਦੇ ਬਾਈ, ਬਾਹਲਾ ਚੰਗਾ ਚੋਣ ਆ।
ਮੈਂ ਕਿਹਾ ਜੀ ਅੰਤੋਂ ਭਰਿਆ ਜੀ ਕੰਮ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ।
ਦੁੱਧ ਦੇਖੋ ਜੀ।
ਕਿਆ ਬਾਤ ਆ।
ਜਾਂਦਾ ਨਹੀਂ ਤੁਰਿਆ, ਦੇਖੋ।
ਸੀਲ, ਮੈਂ ਕਹਿੰਦਾ ਇੱਕ ਨੰਬਰ ਚਵਾਈ, ਇੱਕ ਨੰਬਰ।
ਦਿਖਾ ਦਿਓ ਜੀ, ਤੁਰਿਆ ਜਾਂਦਾ ਦੇਖੋ। ਮੈਂ ਕਿਹਾ ਜੀ ਮੁੱਕਦੀ ਕੋਈ ਨਹੀਂ।
ਮੁੱਕਦੀ ਹੋਈ ਨਹੀਂ।
ਲਓ ਜੀ, ਮਗਰ ਲਾਈਨ ਦਿਖਾ ਦਿਓ ਜੀ।
ਲੈ ਬਾਈ, ਮਾਰ ਦੇ ਧਾਰਾਂ, ਕੋਈ ਨੀ। ਲੈ, ਬਾਹਲਾ ਚੰਗਾ ਚੋਣ ਆ।
ਮੈਂ ਕਿਹਾ ਜੀ ਅੰਤੋਂ ਭਰਿਆ ਜੀ, ਜਿਹੜਾ ਕੋਈ ਲੈ ਗਿਆ ਯਾਦ ਕਰੂ ਜੀ। ਭਾਵੇਂ ਕੋਈ ਆਨਲਾਈਨ ਮੰਗਾ ਲੇ, ਭਾਵੇਂ ਕੋਈ ਐਂ ਮੰਗਾ ਲੇ, ਕੋਈ ਟੈਨਸ਼ਨ ਨਹੀਂ ਜੀ ਆਪਾਂ ਨੂੰ। ਘਰੇ ਆ ਕੇ ਆਪਦੀ ਤਸੱਲੀ ਕਰਕੇ ਲਿਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ ਜੀ।
ਓਕੇ ਬਾਈ।
ਲਓ ਜੀ, ਹੁਣ ਦਿਖਾ ਦਿਓ ਜੀ।
ਬਰੀਡ ਕੰਨੀ ਹੋਣੀ ਘਾਟ ਕਿ ਨਹੀਂ?
ਨਾ, ਕੱਲੀ ਸੰਭਾਈ ਸੰਭਾਈ ਭਾਲਦੀ ਹੈ ਜੀ ਵੱਛੀ, ਜਿਵੇਂ ਚਾਰ ਚੂਰ ਵਾਲੇ ਥਾਂ ਜਾ ਵੜੇ ਜੀ।
ਬਾਕੀ ਮੁੱਲ ਵੀ ਜਾਇਜ਼ ਆ।
ਮੁੱਲ ਜੀ ਫਿਰ ਤੁਹਾਨੂੰ ਪਤਾ ਇਦੂੰ ਘੱਟ ਤਾਂ ਕੋਈ ਦਿੰਦਾ ਸਾਨੂੰ ਵੀ ਨਹੀਂ।
ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।